ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਸੰਗਤ ਜੀ, ਵਿਚਾਰ ਕਰਾਂਗੇ ਸੱਚੀ ਬਾਣੀ ਤੇ ਕੱਚੀ ਬਾਣੀ। ਸੱਚੀ ਬਾਣੀ ਕਿਹੜੀ ਹੈ ਤੇ ਕੱਚੀ ਬਾਣੀ ਕਿਹੜੀ ਹੈ? ਸਭ ਤੋਂ ਪਹਿਲਾਂ ਆਪਾਂ ਇਸ ਸ਼ਬਦ ਦੀ ਵਿਚਾਰ ਕਰਦੇ ਹਾਂ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਹੇ ਗੁਰੂ ਦੇ ਪਿਆਰਿਓ, ਆਵੋ ਉਹ ਸਤਿਗੁਰੂ ਦੀ ਬਾਣੀ ਗਾਈਏ, ਉਹ ਸੱਚੇ ਪਰਮਾਤਮਾ ਦੀ ਬਾਣੀ ਗਾਈਏ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਕਹਿੰਦੇ ਬਾਣੀ ਕਿਹੜੀ ਗਾਈਏ, ਕਿਹੜੀ ਬਾਣੀ ਪੜ੍ਹੀਏ? ਬਾਣੀਆਂ ਸਿਰ ਬਾਣੀ, ਜਿਹੜੀ ਸਾਰਿਆਂ ਤੋਂ ਬਾਣੀ ਸਰਬੋਤਮ ਹੈ, ਸ਼੍ਰੋਮਣੀ ਹੈ, ਉਹ ਬਾਣੀ ਪੜ੍ਹਨੀ ਹੈ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਕਹਿੰਦੇ ਜਿਹੜਾ ਇਹ ਬਾਣੀ ਪੜ੍ਹਦਾ ਹੈ, ਕਿਹੜਾ ਪੜ੍ਹਦਾ ਹੈ ਬਾਣੀ? ਜਿਨ ਕੋ ਨਦਰ ਕਰਮ ਹੋਵੈ, ਜਿਹੜੇ ਇਹ ਬਾਣੀ ਪੜ੍ਹਦੇ ਨੇ, ਹਿਰਦੈ ਤਿਨਾ ਸਮਾਣੀ, ਜਿਨ੍ਹਾਂ ਉੱਤੇ ਮਿਹਰ ਹੋਵੇ, ਨਦਰ ਹੋਵੇ ਉਸ ਪਰਮਾਤਮਾ ਦੀ, ਉਹ ਕਹਿੰਦੇ ਇਸ ਬਾਣੀ ਨੂੰ ਆਪਣੇ ਹਿਰਦੇ ਅੰਦਰ ਸਮਾ ਲੈਂਦੇ ਹਨ। ਕਈ ਬਾਣੀ ਤਾਂ ਪੜ੍ਹਦੇ ਨੇ ਪਰ ਉਹਨੂੰ ਆਪਣੇ ਹਿਰਦੇ ਅੰਦਰ ਨਹੀਂ ਵਸਾ ਪਾਉਂਦੇ। ਵਸਾਉਂਦੇ ਕਿਹੜੇ ਆ ਹਿਰਦੇ ਅੰਦਰ? ਜਿਨ੍ਹਾਂ ਉੱਤੇ ਪਰਮਾਤਮਾ ਦੀ ਮਿਹਰ ਹੋਵੇ, ਨਦਰ ਹੋਵੇ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਅੱਗੇ ਕੀ ਕਹਿੰਦੇ ਨੇ ਸਤਿਗੁਰੂ ਜੀ? ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਹੁ ਸਾਰੰਗ ਪਾਣੀ। ਕਹਿੰਦੇ ਪੀਵੋ ਅੰਮ੍ਰਿਤ, ਕਿਹੜਾ ਅੰਮ੍ਰਿਤ? ਨਾਮ ਦਾ ਅੰਮ੍ਰਿਤ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ। ਕਹਿੰਦੇ ਜਿਹੜਾ ਇਹ ਬਾਣੀ ਦਾ ਅੰਮ੍ਰਿਤ ਨਾਮ ਪੀਂਦਾ ਹੈ, ਉਹ ਫਿਰ ਸਦਾ ਉਹਦੇ ਤੇ ਰੰਗ ਚੜ੍ਹਿਆ ਰਹਿੰਦਾ ਹੈ। ਜਪੋ ਸਾਰੰਗ ਪਾਣੀ, ਫਿਰ ਉਹ ਬਾਣੀ ਜਪਦਾ ਹੈ। ਕਹੈ ਨਾਨਕ ਸਦਾ ਗਾਓ ਇਹ ਸੱਚੀ ਬਾਣੀ। ਸਤਿਗੁਰੂ ਜੀ ਕਹਿੰਦੇ ਨੇ ਸਦਾ ਗਾਓ ਇਹ ਸੱਚੀ ਬਾਣੀ, ਜਿਹੜੀ ਆਤਮਿਕ ਆਨੰਦ ਬਖਸ਼ਿਸ਼ ਕਰਦੀ ਹੈ। ਹੁਣ ਅੱਗੇ ਗੱਲ ਕਰਦੇ ਹਾਂ, ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਹੁਣ ਕੱਚੀ ਬਾਣੀ ਕਿਹੜੀ ਹੈ? ਕੱਚੀ ਬਾਣੀ ਉਹ ਹੈ ਜਿਹੜੀ ਗੁਰੂ ਦੇ ਆਸ਼ੇ ਤੋਂ ਉਲਟ ਰਚੀ ਗਈ ਹੋਵੇ, ਜੋ ਗੁਰੂ ਦੇ ਸਿਧਾਂਤਾਂ ਬਾਰੇ ਗਲਤ ਦੱਸਦੀ ਹੋਵੇ, ਉਹ ਕੱਚੀ ਬਾਣੀ ਹੈ। ਕਹਿੰਦੇ ਨੇ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਜਿਹਦੇ ਵਿੱਚ ਸਤਿਗੁਰੂ ਦਾ ਕੋਈ ਵਜੂਦ ਨਹੀਂ, ਉਹ ਬਾਣੀ ਕੱਚੀ ਹੈ। ਜਿਹੜੀ ਸਤਿਗੁਰੂ ਦੇ ਨਾਲ ਤੋੜਦੀ ਹੋਵੇ, ਜੋੜਦੀ ਨਾ ਹੋਵੇ, ਤੋੜਦੀ ਹੋਵੇ, ਉਹ ਕੱਚੀ ਬਾਣੀ ਹੈ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਸਤਿਗੁਰੂ ਬਾਝੋਂ ਬਾਣੀ ਕੱਚੀ ਹੈ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਜਿਹੜੇ ਕੱਚੀ ਬਾਣੀ ਪੜ੍ਹਦੇ ਹਨ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਉਹਨਾਂ ਦੇ ਨਾਲ ਜੁੜਨ ਵਾਲੇ ਵੀ ਕੱਚੇ ਹੁੰਦੇ ਹਨ, ਕੂੜੇ ਹੁੰਦੇ ਹਨ। ਉਹ ਪਰਮਾਤਮਾ ਦੇ ਨਾਲ ਜੁੜ ਨਹੀਂ ਸਕਦੇ, ਉਹ ਆਤਮਿਕ ਆਨੰਦ ਪ੍ਰਾਪਤ ਨਹੀਂ ਕਰ ਸਕਦੇ ਜਿਹੜੇ ਕੱਚੀ ਬਾਣੀ ਪੜ੍ਹਦੇ ਹਨ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਹਰ ਨਿਤ ਕਰਹਿ ਰਸਨਾ, ਕਹਿਆ ਕਛੂ ਨਾ ਜਾਣੀ। ਕਹਿੰਦੇ ਕੱਚੀ ਬਾਣੀ ਪੜ੍ਹਨ ਵਾਲੇ ਜੇ ਸਾਰਾ ਦਿਨ ਹਰੀ ਹਰੀ ਦਾ ਨਾਮ ਵੀ ਜਪਦੇ ਫਿਰਨ ਆਪਣੀ ਰਸਨਾ ਤੋਂ, ਆਪਣੀ ਜੀਭ ਤੋਂ, ਕਹਿੰਦੇ ਉਹਨਾਂ ਦਾ ਕੋਈ ਫਾਇਦਾ ਨਹੀਂ। ਕਹਿਆ ਕਛੂ ਨਾ ਜਾਣੀ, ਪਰ ਉਹ ਪਰਮਾਤਮਾ ਦਾ ਆਤਮਿਕ ਆਨੰਦ ਨਹੀਂ ਮਾਣ ਸਕਦੇ ਜਿਹੜੇ ਕੱਚੀ ਬਾਣੀ ਪੜ੍ਹਦੇ ਹਨ। ਅੱਗੇ ਕਹਿੰਦੇ ਨੇ, ਚਿੱਤ ਜਿਨ ਕਾ ਹਰਿ ਲਿਆ, ਮਾਇਆ ਬੋਲਣ ਪਏ ਰਵਾਣੀ। ਜਿਹੜੇ ਕੱਚੀ ਬਾਣੀ ਪੜ੍ਹਦੇ ਹਨ, ਉਹਨਾਂ ਉੱਤੇ ਮਾਇਆ ਦਾ ਪ੍ਰਭਾਵ, ਸੰਸਾਰਿਕ ਪਦਾਰਥਾਂ ਦਾ ਪ੍ਰਭਾਵ ਜ਼ਿਆਦਾ ਹੁੰਦਾ ਹੈ। ਮਾਇਆ ਬੋਲਣ ਪਏ ਰਵਾਣੀ। ਤੇ ਜਿਹੜੇ ਸੱਚੀ ਬਾਣੀ ਪੜ੍ਹਦੇ ਨੇ, ਉਹ ਸਤਿਗੁਰੂ ਦੇ ਨਾਲ ਜੁੜ ਜਾਂਦੇ ਨੇ, ਮਾਇਆ ਤੋਂ ਰਹਿਤ ਹੋ ਜਾਂਦੇ ਹਨ। ਕਹੇ ਨਾਨਕ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਸਤਿਗੁਰ ਬਾਝੋਂ ਜਿਹੜੀ ਬਾਣੀ ਪੜ੍ਹੀ ਗਈ ਹੈ, ਜਿਹਦੇ ਵਿੱਚ ਸਤਿਗੁਰੂ ਦਾ ਜ਼ਿਕਰ ਨਹੀਂ ਆ ਰਿਹਾ, ਉਹ ਬਾਣੀ ਕੱਚੀ ਹੈ। ਸੋ ਸੰਗਤ ਜੀ, ਇਹ ਸ਼ਬਦ ਦੇ ਵਿੱਚ ਦੱਸਿਆ ਹੈ ਵੀ ਕੱਚੀ ਬਾਣੀ ਕਿਹੜੀ ਹੈ ਤੇ ਸੱਚੀ ਬਾਣੀ ਕਿਹੜੀ ਹੈ। ਜਿਹੜੀ ਸਤਿਗੁਰੂ ਦੇ ਆਸ਼ੇ ਤੋਂ ਉਲਟ ਹੋਵੇ, ਜਿਸ ਦੇ ਵਿੱਚ ਸਤਿਗੁਰੂ ਦੇ ਸਿਧਾਂਤਾਂ ਦੀ ਪੈਰਵਾਈ ਨਾ ਕੀਤੀ ਹੋਵੇ, ਸਿਧਾਂਤਾਂ ਦਾ ਸੰਦੇਸ਼ ਨਾ ਦਿੱਤਾ ਹੋਵੇ, ਉਹ ਬਾਣੀ ਪੜ੍ਹੀ ਕੱਚੀ ਬਾਣੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।